ਪੰਜਾਬ ਦੇ ਇਸ ਪਿੰਡ ਦੇ ਵਿੱਚ ਪਾਂਡਵ ਕੱਟ ਕੇ ਗਏ ਸੀ ਬਨਵਾਸ। ਦੋਸਤੋ, ਆਪਣੇ ਬਨਵਾਸ ਦੇ ਦਿਨਾਂ ਵਿੱਚ ਇੱਥੇ ਆਏ ਸੀ ਅਤੇ ਇਹ ਜਗ੍ਹਾ ਦੇ ਉੱਤੇ ਦੱਸਿਆ ਜਾਂਦਾ ਹੈ ਕਿ ਦ੍ਰੋਪਦੀ ਨਹਾਉਂਦੀ ਹੁੰਦੀ ਸੀ, ਉਹੀ ਕੁੰਡ ਹੈ ਇਹ। ਉਸੇ ਤਰ੍ਹਾਂ ਪੌੜੀਆਂ ਬਣਾਈਆਂ ਗਈਆਂ ਨੇ ਅਤੇ ਹਾਲਾਂਕਿ ਹੁਣ ਪਹਿਲਾਂ ਨਾਲੋਂ ਮੋਡੀਫਾਈ ਜ਼ਰੂਰ ਕਰ ਦਿੱਤਾ, ਪਰ ਬਹੁਤ ਜ਼ਿਆਦਾ ਪੁਰਾਤਨ ਇਹ ਸਥਾਨ ਮੰਨਿਆ ਜਾਂਦਾ ਹੈ। ਅਤੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਜੰਗਲ ਦੇ ਵਿੱਚ ਉਸ ਤਰਫ ਖੂਹ ਵੀ ਆ, ਪਾਣੀ ਦਾ ਪ੍ਰਬੰਧ ਹੈ, ਮੈਂ ਤੁਹਾਨੂੰ ਦਿਖਾਉਣਾ ਸਾਰਾ ਕੁਝ। ਅਤੇ ਇਹ ਜਿਹੜਾ ਬੋਹੜ ਹੈ, ਇਹਨੂੰ ਵੀ ਓਨਾ ਹੀ ਪੁਰਾਤਨ ਮੰਨਿਆ ਜਾਂਦਾ ਜਿੰਨਾ ਉਹ ਸਮੇਂ ਦਾ ਕਿ ਜਿਸ ਸਮੇਂ ਜਿਹੜੇ ਪਾਂਡਵ ਸੀ ਉਹ ਆਪਣੇ ਬਨਵਾਸ ਦੇ ਸਮੇਂ ਦੌਰਾਨ ਇੱਥੇ ਆਏ ਸੀ। ਇੱਥੇ ਪਾਣੀ ਦਾ ਜਿਹੜਾ ਤੁਹਾਨੂੰ ਦਿਖਾਉਣਾ ਮੈਂ ਖੂਹ, ਵੈਸੇ ਵੀ ਤੁਸੀਂ ਦੇਖੋਗੇ ਤਾਂ ਇਹ ਜੰਗਲ ਹੀ ਹੈ। ਹਾਲਾਂਕਿ ਜੰਗਲ ਬਹੁਤ ਛੋਟਾ ਕਰ ਦਿੱਤਾ ਗਿਆ ਸਾਈਡਾਂ ਤੋਂ ਵਾਹ ਵਹਾਈ ਕਰਕੇ, ਪਰ ਪੁਰਾਣੇ ਸਮੇਂ ਦੇ ਵਿੱਚ ਸਾਰਾ ਜੰਗਲ ਹੀ ਹੁੰਦਾ ਸੀ। ਇਹ ਉਹ ਖੂਹ ਹੈ ਜਿੱਥੋਂ ਪਾਂਡਵ ਪਾਣੀ ਕੱਢ ਕੇ ਪੀਂਦੇ ਹੁੰਦੇ ਸੀ। ਇਹਨੂੰ ਵੀ ਓਨਾ ਹੀ ਪੁਰਾਤਨ ਦੱਸਿਆ ਜਾਂਦਾ ਹੈ। ਹਾਲਾਂਕਿ ਹੁਣ ਇਸ ਦੇ ਵਿੱਚ ਪਾਣੀ ਨਹੀਂ ਹੈ ਇਸ ਟਾਈਮ, ਪਰ ਇਹ ਚੀਜ਼ਾਂ ਜਿਹੜੀਆਂ ਬਹੁਤ ਪੁਰਾਣੀਆਂ ਇਤਿਹਾਸ ਦੇ ਸਮੇਂ ਦੇ ਪੁਰਾਣਾ ਇਤਿਹਾਸ ਦਰਸਾਉਂਦੀਆਂ ਇਹ ਚੀਜ਼ਾਂ, ਤੇ ਅੱਜ ਵੀ ਕੁਝ ਜਿਹੜੇ ਨਿਸ਼ਾਨ, ਕੁਝ ਚਿੰਨ੍ਹ ਇੱਥੇ ਮਿਲਦੇ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪੁਰਾਤਨ ਇਹ ਸਥਾਨ ਜਿਹੜਾ ਮੰਨਿਆ ਜਾਂਦਾ ਹੈ। ਇਹ ਪੰਜਾਬ ਦੇ ਜੋਗਾ ਰੱਲਾ ਪਿੰਡ ਪੈਂਦਾ, ਉੱਥੇ ਜਿਹੜਾ ਸਥਾਨ ਮੰਨ- ਬਣਿਆ ਹੋਇਆ ਹੈ ਅਤੇ ਬਹੁਤ ਜ਼ਿਆਦਾ ਇਸ ਸਥਾਨ ਦੀ ਮਾਨਤਾ ਵੀ ਹੁੰਦੀ ਹੈ ਕਿ ਇੱਥੇ ਆ ਕੇ ਲੋਕ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਪਾਉਂਦੇ ਨੇ। ਉਹ ਕੁੰਡ ਬਣਿਆ ਹੋਇਆ, ਉੱਥੇ ਲੋਕ ਨਹਾਉਂਦੇ ਵੀ ਨੇ ਆ ਕੇ, ਤੇ ਬਹੁਤ ਜਿਹੜਾ ਮਾਨਤਾ ਇਹਦੀ ਇਸ ਸਥਾਨ ਦੀ ਹੁੰਦੀ ਹੈ। ਪੰਜਾਬ ਦੇ ਵਿੱਚ ਬਣਿਆ ਹੋਇਆ ਹੈ ਇਹ। ਪੰਜਾਬ ਤੇ ਅਗਰ ਆਪਾਂ ਗੱਲ ਕਰੀਏ ਤਾਂ ਮਾਨਸਾ ਤੋਂ ਕਰੀਬ ਪੰਦਰਾਂ ਅਠਾਰਾਂ ਕਿਲੋਮੀਟਰ ਪੈ ਜਾਂਦਾ ਇਹ ਸਥਾਨ ਜਿਹੜਾ ਬਣਿਆ ਹੋਇਆ ਹੈ। ਮੈਂ ਤੁਹਾਨੂੰ ਤੁਰ ਫਿਰ ਕੇ ਦਿਖਾਉਣਾ ਇਸ ਸਥਾਨ ਦੇ ਜਿਹੜਾ ਕੁਛ ਕੁ ਪੁਰਾਣੇ ਸਮੇਂ ਦੀਆਂ ਵੀ ਚੀਜ਼ਾਂ ਨੇ, ਪਰ ਇਸ ਸਮੇਂ ਕੁਝ ਕੁ ਮੋਡੀਫਾਈ ਵੀ ਇਹ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਪੂਰਾ ਇੱਥੇ ਤਲਾਬ ਵੀ ਬਣਿਆ ਹੋਇਆ ਹੈ। ਬਹੁਤ ਪੁਰਾਤਨ ਸਥਾਨ ਮੰਨਿਆ ਜਾਂਦਾ ਹੈ। ਇੱਥੇ ਜਿਹੜੇ ਦਰਖਤ ਨੇ ਇਹ ਉਹਨਾਂ ਸਮਿਆਂ ਦੇ ਹੀ ਦੱਸੇ ਜਾਂਦੇ ਨੇ ਜਦੋਂ ਪਾਂਡਵ ਇੱਥੇ ਆਏ ਸੀ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਕਿੰਨੇ ਪੁਰਾਣੇ ਇਹ ਦਰਖਤ ਹੋਣਗੇ, ਇਹਨਾਂ ਦੀਆਂ ਜੜ੍ਹਾਂ ਕਿਸ ਤਰ੍ਹਾਂ ਜਿਹੜੀਆਂ ਫੈਲੀਆਂ ਹੋਈਆਂ ਨੇ, ਕਿੱਦਾਂ ਮਤਲਬ ਬਣੇ ਹੋਏ ਨੇ, ਇਹ ਸਥਾਨ ਬਣਿਆ ਹੋਇਆ। ਇੱਥੇ ਗੁਰਦੁਆਰਾ ਸਾਹਿਬ ਵੀ ਇੱਥੇ ਸੁਸ਼ੋਭਿਤ ਹੈ ਤੇ ਉੱਥੇ ਹੀ ਇੱਕ ਤਲਾਬ ਵੀ ਬਣਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਇੱਥੇ ਤਲਾਬ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਬਿਮਾਰੀ ਤੋਂ ਗ੍ਰਸਤ ਹੁੰਦੇ ਨੇ, ਕਿਸੇ ਪਰੇਸ਼ਾਨੀ ਦੇ ਮਾਰੇ ਹੁੰਦੇ ਨੇ, ਇੱਥੇ ਆਉਂਦੇ ਨੇ, ਇਸ਼ਨਾਨ ਕਰਦੇ ਨੇ ਅਤੇ ਬਹੁਤ ਸਾਰੀਆਂ ਬਿਮਾਰੀਆਂ ਇੱਥੋਂ ਲੋਕਾਂ ਦੀਆਂ ਠੀਕ ਵੀ ਹੁੰਦੀਆਂ ਨੇ ਤੇ ਬਹੁਤ ਸਾਰੀਆਂ ਮੰਨਤਾਂ ਲੋਕ ਇੱਥੇ ਆ ਕੇ ਮੰਨਦੇ ਨੇ। ਬਾਕੀ ਗੱਲ ਦੋਸਤੋ ਅੰਧ ਵਿਸ਼ਵਾਸ ਦੀ ਨਹੀਂ ਹੁੰਦੀ, ਗੱਲ ਯਕੀਨ ਦੀ ਵੀ ਹੁੰਦੀ ਹੈ। ਅਗਰ ਅਸੀਂ ਕਿਸੇ ਚੀਜ਼ ਤੇ ਵਿਸ਼ਵਾਸ ਕਰਦੇ ਹਾਂ, ਯਕੀਨ ਕਰਦੇ ਹਾਂ, ਯਕੀਨ ਕਰਕੇ ਕੋਈ ਅਸੀਂ ਕੰਮ ਕਰਦੇ ਹਾਂ, ਤਾਂ ਕਹਿੰਦੇ ਆ ਵੀ ਪਾਉਣ ਵਾਲੇ ਪੱਥਰਾਂ 'ਚੋਂ ਵੀ ਰੱਬ ਪਾ ਲੈਂਦੇ ਨੇ। ਸੋ ਦੋਸਤੋ, ਇੱਥੇ ਬਹੁਤ ਸਾਰੇ ਲੋਕ ਮੰਨਤਾਂ ਮੰਨਦੇ ਨੇ ਅਤੇ ਪੂਰੀਆਂ ਵੀ ਹੁੰਦੀਆਂ ਨੇ। ਤੇ ਆਓ ਆਪਾਂ ਇੱਥੇ ਜਿਹੜੇ ਇੱਥੇ ਬਾਬਾ ਜੀ ਨੇ ਜੋ ਚੋਲਾ ਛੱਡ ਚੁੱਕੇ ਨੇ ਪਹਿਲਾਂ, ਕਿਉਂਕਿ ਇਸ ਤਰ੍ਹਾਂ ਦੇ ਸਥਾਨਾਂ ਦੇ ਉੱਤੇ ਜਿਹੜੇ ਰੱਬ ਲੋਕ ਆਉਂਦੇ ਰਹਿੰਦੇ ਨੇ, ਭਗਤ ਆਉਂਦੇ ਰਹਿੰਦੇ ਨੇ, ਤੇ ਉਹਨਾਂ ਦੀਆਂ ਸਮਾਧਾਂ ਨੇ ਇਹ ਜੀ, ਤੁਸੀਂ ਦੇਖ ਸਕਦੇ ਹੋ। ਬੜੇ ਪੁਰਾ ਪੁਰਾਤਨ ਸਮੇਂ ਤੋਂ ਹੀ ਇਸ ਸਥਾਨ ਦੀ ਜਿਹੜੀ ਮਾਨਤਾ ਹੁੰਦੀ ਆ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਜਿਹੜਾ ਬਾਬਾ ਜੀ ਦਾ ਨਾਮ ਵੀ ਲਿਖਿਆ ਹੋਇਆ ਤੇ ਉਹ ਕਦ- ਕਿੰਨੇ ਤੋਂ ਕਿੰਨੇ ਤੱਕ ਇੱਥੇ ਸੇਵਾ ਨਿਭਾ ਕੇ ਗਏ ਨੇ, ਉਹ ਵੀ ਸਾਰਾ ਲਿਖਿਆ ਹੋਇਆ। ਤਿੰਨ ਸਮਾਧਾਂ ਬਣੀਆਂ ਹੋਈਆਂ ਨੇ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਅਗਰ ਤੁਸੀਂ ਨੇ ਆਉਣਾ ਹੋਵੇ ਤਾਂ ਇਹ ਸਥਾਨ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਮੈਂ ਦੁਬਾਰਾ ਦੱਸ ਦਿੰਦਾ ਕਿ ਮਾਨਸਾ ਦੇ ਨਾਲ ਹੀ ਲੱਗਦੇ ਆ ਇਹ ਜੋਗਾ ਰੱਲਾ ਪਿੰਡ ਪੈਂਦਾ ਹੈ ਤੇ ਇਹ ਜਿਹੜੀ ਜੋਗੇ ਦੇ ਵਿੱਚ ਇਹ ਸਥਾਨ ਇਹ ਜਿਹੜਾ ਬਣਿਆ ਹੋਇਆ। ਉੱਥੇ ਅਗਰ ਤੁਸੀਂ ਪੁੱਛੋਗੇ ਤਾਂ ਇਹਦੇ ਬਾਰੇ ਸਭ ਨੂੰ ਪਤਾ ਹੀ ਹੈ, ਤੁਹਾਨੂੰ ਆਪਣੇ ਆਪ ਦੱਸ ਦੇਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।